ਬਾਈ ਸਤੰਬਰ ਨੂੰ Next Generation Reforms, G S T reforms ਜਿਹੜੇ ਹੈ, ਉਹ ਲਾਗੂ ਹੋ ਗਏ ਔਰ ਇਸ ਦੀ ਘੋਸ਼ਣਾ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਲਾਲ ਕਿਲੇ ਤੋਂ ਕੀਤੀ ਸੀਗੀ ਕਿ ਦੀਵਾਲੀ ਦਾ ਤੋਹਫਾ ਦੇਣ ਜਾ ਰਹੇ। ਸੋ ਬਾਈ ਸਤੰਬਰ ਨੂੰ ਜਿਹੜੇ ਨੈਕਸਟ ਜਨਰੇਸ਼ਨ ਰਿਫਾਰਮ ਹੈ, ਉਹ ਕਿ ਪਹਿਲਾਂ ਜਿਹੜੇ ਚਾਰ ਸਲੈਬ ਹੁੰਦੇ ਸੀਗੇ G S T ਦੇ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ, ਹੁਣ ਉਹਨਾਂ ਨੇ ਦੋ ਸਲੈਬਸ ਕਰਤੇ ਹੈ, ਪੰਜ ਔਰ ਅਠਾਰਾਂ। ਇਹਦੇ ਨਾਲ ਅਪ ਟੂ ਮਿਡਲ ਕਲਾਸ ਬਹੁਤ ਰਿਲੀਫ ਹੈ ਔਰ ਸਾਰੇ ਪੱਖਾਂ ਤੋਂ ਰਿਲੀਫ ਮਿਲਿਆ। ਦੇਖੋ, ਇਨਸਾਨ ਨੂੰ ਜਿਸ ਚੀਜ਼ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਰਾਸ਼ਨ ਦੀ ਜ਼ਰੂਰਤ ਹੈ, ਉਹਦੇ ਚ ਲਗਭਗ ਤੇਰਾਂ ਪਰਸੈਂਟ ਜਿਹੜਾ ਹੈ ਉਹ ਰਿਲੀਫ ਦਿੱਤਾ ਗਿਆ ਹੈ। ਕਲੋਥਸ ਦੀ ਜ਼ਰੂਰਤ ਹੈ, ਉਹਦੇ ਚ ਬਾਰਾਂ ਪਰਸੈਂਟ ਤੱਕ ਜਿਹੜਾ ਹੈਗਾ ਰਿਲੀਫ ਹੈ। ਔਰ ਇਸੇ ਤਰ੍ਹਾਂ ਵਿਅਕਤੀ ਅੱਜਕੱਲ ਸਕੂਟਰ, ਬਾਈਕਸ ਨੈਸੈਸਿਟੀ ਹੋ ਗਈ ਹੈ, ਅੱਠ ਹਜ਼ਾਰ ਰੁਪਏ ਤੱਕ। ਜੇ ਮਕਾਨ ਬਣਾਉਣਾ ਹੈ ਤੇ ਸੀਮੈਂਟ ਦੇ ਵਿੱਚ ਜਿਹੜਾ ਹੈਗਾ ਰਿਲੀਫ ਹੈਗਾ। ਔਰ ਇਸੇ ਤਰ੍ਹਾਂ ਟੀਵੀ ਜਿਹੜਾ ਹੈਗਾ, ਉੱਤੇ ਬੱਤੀ ਸੌ ਰੁਪਏ ਦਾ ਜਿਹੜਾ ਹੈਗਾ ਬਚਤ ਹੈ, ਰਿਲੀਫ ਦਿੱਤਾ। ਏਸੀ ਕੋਈ ਲਗਾਉਣਾ ਚਾਹੁੰਦਾ, ਅਠਾਈ ਸੌ ਰੁਪਇਆ। ਇਸੇ ਤਰ੍ਹਾਂ ਜਿਹੜੀਆਂ ਕਾਰਸ ਹੈਗੀਆਂ, ਸਮਾਲ ਕਾਰਸ, ਉੱਤੇ ਸੱਤਰ ਹਜ਼ਾਰ ਰੁਪਇਆ ਜਿਹੜਾ ਹੈਗਾ ਰਿਲੀਫ ਦਿੱਤਾ ਹੋਇਆ। ਇਸੇ ਤਰ੍ਹਾਂ ਟਰੈਕਟਰ ਹੈ, ਕਿਉਂਕਿ ਪ- ਪੰਜਾਬ ਕਿਸਾਨੀ ਨਾਲ ਜੁੜਿਆ ਹੈ, ਚਾਲੀ ਹਜ਼ਾਰ ਰੁਪਇਆ। ਔਰ ਜਿਹੜੀ ਲਾਈਫ ਇੰਸ਼ੋਰੈਂਸ ਹੈਗੀ ਹੈ, ਇੰਸ਼ੋਰੈਂਸ ਦੇ ਉੱਤੇ ਜਿਹੜਾ ਹੈਗਾ ਟੋਟਲ G S T ਮੁਕਤ ਕਰਤਾ ਹੈ। ਸੋ ਇਹਦੇ ਨਾਲ ਜਿੱਥੇ ਜਿਹੜਾ ਮੈਨ ਇਨ ਦਾ ਸਟਰੀਟ ਹੈ, ਉਸ ਦੀ ਸੇਵਿੰਗ ਹੋਏਗੀ ਔਰ ਇੱਕ ਤਰ੍ਹਾਂ ਉਹ ਜਿਹੜੀ ਬਚਤ ਹੈ, ਉਹ ਜ਼ਿਆਦਾ ਖਰਚ ਕਰ ਸਕੇਗਾ ਘਰ ਦੇ ਲਈ, ਆਪਣੇ ਲਈ। ਔਰ ਇਹਦੇ ਨਾਲ ਅਲਟੀਮੇਟਲੀ ਜਿਹੜਾ ਕਾਸਕੇਡਿੰਗ ਇਫੈਕਟ ਹੈਗਾ, ਉਹ ਇਕਨੋਮੀ ਨੂੰ ਜਿਹੜਾ ਹੈਗਾ ਗਤੀਸ਼ੀਲਤਾ ਮਿਲੇਗੀ। ਸੋ ਇਹਦੇ ਨਾਲ ਜਿਹੜਾ ਹੈ, ਨੈਕਸਟ ਜਨਰੇਸ਼ਨ ਰਿਫਾਰਮ ਦੇ ਨਾਲ ਇੱਕ ਬਹੁਤ ਬੜਾ ਰਿਲੀਫ ਜਿਹੜਾ ਹੈ ਉਹ ਆਵਾਮ ਨੂੰ ਦਿੱਤਾ ਹੈ, ਪ੍ਰਧਾਨਮੰਤਰੀ ਨਰਿੰਦਰ ਮੋਦੀ ਜੀ ਨੂੰ ਦਿੱਤ- ਦਿੱ- ਦਿੱਤਾ ਹੈ ਮੋਦੀ ਜੀ ਨੇ। ਔਰ ਇਹਦੇ ਨਾਲ ਹਰ ਇੱਕ ਵਿਅਕਤੀ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਰਿਲੀਵਡ ਫੀਲ ਕਰੇਗਾ। ਸੋ ਮੋਟੇ ਤੌਰ ਦੇ ਉੱਤੇ ਮੈਂ ਇੰਨੀ ਗੱਲ ਕਹਿਣੀ ਸੀਗੀ। ਕਿਸੇ ਸਾਥੀ ਨੇ ਕੋਈ ਗੱਲ ਕਰਨੀ ਹੈ, ਓਪਨ ਹੈ।
ਕਾਲੀਆ ਜੀ, ਕੀ ਕਾਰਨ ਅੱਠ ਸਾਲ ਬਾਅਦ ਘਟਾਉਣਾ ਪੈ ਗਿਆ GST ਸਰਕਾਰ?
ਹਾਂਜੀ।
ਅੱਠ ਸਾਲ ਬਾਅਦ।
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਇਹ ਜਿਹੜਾ ਹੈ ਕਿ ਵੀ ਜਦੋਂ ਗਵਰਨਮੈਂਟ ਪਹਿਲਾਂ ਲਗਾਉਂਦੀ ਹੈ ਤਾਂ ਉਦੋਂ ਹੁੰਦਾ ਕਿ ਰੈਵਨਿਊ ਕਲੈਕਟ ਕਰਨਾ ਹੈ, ਤਾਂ ਸਾਰਾ ਸਿਨੈਰੀਓ ਜਿਹੜਾ ਹੈਗਾ ਇਨ ਟੋਟੈਲਿਟੀ ਦੇਖਿਆ ਜਾਂਦਾ ਹੈ। ਤਾਂ ਇਨ ਟੋਟੈਲੀ ਟੋਟੈਲਿਟੀ ਜਿਹੜਾ ਹੈਗਾ, ਫਿਰ ਉਹਨਾਂ ਨੇ ਅੱਠ ਸਾਲ ਤੋਂ ਬਾਅਦ ਜਿਹੜਾ ਹੈਗਾ ਇੱਕ ਰਿਲੀਫ ਦਿੱਤਾ ਔਰ ਰਿਲੀਫ ਦਿੱਤਾ ਔਰ ਮੇਜਰ ਰਿਲੀਫ ਦਿੱਤਾ ਕਿ ਕਿਸੇ ਵੀ ਜਿਹੜਾ ਹੈਗਾ ਕਭੀ ਕੋਈ ਸਾਈਡ ਵੀ ਤੁਸੀਂ ਆਪਣੇ ਜੀਵਨ ਦੀ ਦੇਖ ਲਓ, ਹਰ ਇੱਕ ਜਗ੍ਹਾ ਜਿਹੜਾ ਹੈਗਾ ਰਿਲੀਫ ਦਿੱਤਾ। ਔਰ ਜਿਹੜਾ ਹਾਈ ਇਨਕਮ ਗਰੁੱਪ ਹੈ, ਉਹਨਾਂ ਨੂੰ ਚਾਲੀ ਪਰਸੈਂਟ ਲਗਾਇਆ ਰਾਦਰ ਜਿਹੜਾ ਹੈਗਾ ਕਿ ਰਿਚ ਜਿਹੜੇ ਹੈਗੇ ਆ ਅਮੀਰਾਂ।
ਸਰ, ਅੱਠ ਸਾਲ ਬੜਾ ਲੰਬਾ ਸਮਾਂ ਹੁੰਦਾ।
ਦੇਖੋ, ਇਸ ਤਰ੍ਹਾਂ ਇਹ ਤਾਂ ਪਾਲਿਸੀਜ਼ ਹੁੰਦੀਆਂ। ਆਪਾਂ ਕਹੀਏ ਕਿ ਵੀ ਇਹ ਹੁਣ ਕਿਉਂ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ ਜਾਂ ਬਾਅਦ ਚੋਂ ਕਿਉਂ ਕੀਤਾ, ਇਹ ਤਾਂ ਇੱਕ ਪਾਲਿਸੀਜ਼ ਹੁੰਦੀਆਂ ਹੈਗੀਆਂ ਤੋ ਗਵਰਨਮੈਂਟ ਦੀਆਂ ਕਿ ਵੀ ਅੱਜ ਗਵਰਨਮੈਂਟ ਨੇ ਕਿ ਵੀ ਜਿਹੜਾ ਰੈਵਨਿਊ ਹੈਗਾ ਉਹ ਵੀ ਅਲਟੀਮੇਟਲੀ ਜਨਤਾ ਦੇ ਭਲੇ ਲਈ ਲੱਗਦਾ ਹੈ। ਜਿੰਨਾ ਪਹਿਲਾਂ ਵੀ ਰੈਵਨਿਊ ਇਕੱਠਾ ਕੀਤਾ, ਉਹਦੇ ਵਿੱਚ ਤੁਸੀਂ ਇਹ ਦੇਖੋ ਕਿ ਵੀ ਜਿਹੜੀਆਂ ਫੋਰ ਲੇਨਿੰਗ ਜਿਹੜੀ ਹੈਗੀ ਹੈ, ਸੜਕਾਂ ਦਾ ਜਾਲ ਮਿ- ਵਿਛਿਆ ਹੈਗਾ, ਉਹ ਉਹਦਾ ਹੀ ਨਤੀਜਾ ਹੈਗਾ। ਸੋ ਐਸਾ ਨਹੀਂ ਹੈ ਕਿ ਵੀ ਇਹ ਤਾਂ ਇੱਕ ਰੈਵਨਿਊ ਜਨਰੇਟ ਕਰਨਾ, ਫਿਰ ਰੈਵਨਿਊ ਦਾ ਰਿਲੀਫ ਦੇਣਾ ਇੱਕ ਪਾਲਿਸੀ ਦਾ ਹਿੱਸਾ ਹੁੰਦਾ ਹੈ। ਔਰ ਇਹਦੇ ਵਿੱਚ ਆਪਾਂ ਕਹੀਏ ਕਿ ਵੀ ਪਹਿਲਾਂ ਕਿਉਂ ਕੀਤਾ ਤੇ ਐਤਕੀ ਕਿਉਂ ਕੀਤਾ, ਕਿਉਂਕਿ ਇਹ ਇੱਕ ਨੀਤੀ ਦੇ ਹਿਸਾਬ ਨਾਲ ਹੁੰਦਾ ਹੈ।
ਸਰ, ਪੈਟਰੋਲ ਪਦਾਰਥ GST ਤੇ ਨਹੀਂ ਲਾ ਰਹੇ, ਉਹਦਾ ਕੀ ਕਾਰਨ?
ਹਾਂਜੀ।
ਪੈਟਰੋਲੀਅਮ ਪਦਾਰਥ ਜਿੰਨੇ ਹੈਗੇ, GST ਦਾਇਰੇ 'ਚ ਨਹੀਂ ਲਾਏ।
ਹਾਂ, ਉਹ ਵੀ ਆਉਣ ਵਾਲੇ ਸਮੇਂ 'ਚ ਹੋ ਸਕਦਾ ਨੈਕਸਟ ਜਨਰੇਸ਼ਨ ਜਿਹੜਾ ਹੈਗਾ ਰਿਫਾਰਮਸ ਇੱਕ ਹੋਰ ਹੋ ਜਾਏਗਾ। ਐਸਾ ਨਹੀਂ ਹੈ, ਤਾਂ ਗਵਰਨਮੈਂਟ ਦੀਆਂ ਪਾਲਿਸੀਜ਼ ਹੁੰਦੀਆਂ ਔਰ ਇਹ ਰੈਵਨਿਊ ਜਿਹੜਾ ਹੈਗਾ ਅਲਟੀਮੇਟਲੀ ਤਾਂ ਹੁੰਦਾ ਹੈ ਕਿ ਵੀ ਜੇ ਤੋਂ ਟੈਕਸ ਲੈਂਦੀ ਹੈ, ਉਹ ਵੀ ਜਨਤਾ ਦੇ ਭਲੇ ਲਈ ਖਰਚ ਖਰਚ ਕੀਤਾ ਜਾਂਦਾ ਹੈ। ਸਰਕਾਰਾਂ ਹੋਰ ਕਰ ਕਰਦੀਆਂ ਹੁਣ ਜਿਹੜੀ ਮੈਡੀਸਨ ਦੇ ਉੱਤੇ ਜਿਹੜਾ ਹੈਗਾ ਰਿਲੀਫ ਦਿੱਤਾ, ਸੱਚ ਇਹਦੇ ਵਿੱਚ ਬਹੁਤ ਵੱਡਾ ਹੈਗਾ। ਤੋ ਮਤਲਬ ਕੋਈ ਵੀ ਜਿਹੜਾ ਹਿੱਸਾ ਜਿਹੜਾ ਜੀਵਨ ਦਾ ਹੈਗਾ, ਉਹਨੂੰ ਇਸ ਵਾਰੀ ਜਿਹੜਾ ਹੈਗਾ ਕਵਰ ਕੀਤਾ ਕਿ ਵੀ ਤੁਹਾਨੂੰ ਆਮ ਆਵਾਮ ਨੂੰ, ਆਮ ਜਨਤਾ ਨੂੰ ਜਿਹੜਾ ਹੈਗਾ ਇੱਕ ਮੇਜਰ ਰਿਲੀਫ ਦਿੱਤਾ ਹੈ।
ਸਰ, ਤੁਸੀਂ ਕਹਿੰਦੇ ਹੋ ਅੱਠ ਸਾਲ ਤਾਂ ਅ, ਨੂੰ ਲਾਏ ਕਿ ਮਤਲਬ ਸੜਕਾਂ ਵਿਛਾਣੀ ਸੀ ਜਾਂ ਵਿਕਾਸ ਕਰਨਾ, ਹੁਣ ਵਿਕਾਸ ਕਰਨ ਨੂੰ ਅਸਰ ਨਹੀਂ ਪਊਗਾ ਫਿਰ?
ਹਾਂਜੀ।
ਹੁਣ ਵਿਕਾਸ ਕਾਰਜ
ਉਹ ਉਹਨਾਂ ਨੇ ਬੈਲੈਂਸ ਕੀਤਾ ਨਾ ਜੀ, ਉਹਨਾਂ ਨੇ ਜਿਹੜਾ ਚਾਲੀ ਪਰਸੈਂਟ ਲਗਾਤਾ ਇੱਕ ਸਾਈਡ ਤੇ, ਉਹ ਵੀ ਹੈਗਾ ਵੀ ਆਪਾਂ ਉਹ ਦੇਖਣਾ ਹੁੰਦਾ ਸਾਰੀਆਂ ਚੀਜ਼ਾਂ ਕਿ ਰੈਵਨਿਊ ਦੇਸ਼ ਦਾ ਘਟੇ ਵੀ ਨਾ ਔਰ ਰਿਲੀਫ ਵੀ ਦਿੱਤਾ ਜਾਵੇ। ਸੋ ਇਹ ਦੋਨੋਂ ਚੀਜ਼ਾਂ ਚੱਲਦੀਆਂ, ਬੈਲੈਂਸ ਹੁੰਦਾ ਇਕਨੋਮੀ ਦਾ। ਤੋ ਉਹਦੇ ਵਿੱਚ ਐਸਾ ਨਹੀਂ ਹੁੰਦਾ ਕਿ ਵੀ ਅਸੀਂ ਕਿ ਕਿਉਂ ਕੀਤਾ, ਇਹ ਪ੍ਰਸ਼ਨ ਨਹੀਂ ਹੁੰਦਾ। ਹੁੰਦਾ ਕਿ ਵੀ ਪਹਿਲਾਂ ਜਿਹੜਾ ਪਹਿਲਾਂ ਵੀ ਰੈਵਨਿਊ ਜਨਰੇਟ ਹੋਇਆ, ਉਹ ਵੀ ਜਨਤਾ ਦੇ ਭਲੇ ਲਈ ਕੀਤਾ ਨਾ, ਉਹ ਵੀ ਵਿਕਾਸ ਦੇ ਗਤੀਸ਼ੀਲਤਾ ਆਈ ਹੈ। ਪਹਿਲਾਂ ਜਦੋਂ ਅਰਥ ਵਿਵਸਥਾ, ਜਦੋਂ ਮੋਦੀ ਸਾਹਿਬ ਨੇ ਟੇਕ ਓਵਰ ਕੀਤੀ ਹੈ, ਉਹ ਦਸਵੇਂ ਨੰਬਰ ਤੇ ਸੀਗੀ, ਠੀਕ ਹੈ ਨਾ? ਹੁਣ ਆਪਾਂ ਚੌਥੇ ਨੰਬਰ ਤੇ। ਉਹ ਇਹ ਜਿਹੜਾ ਹੈਗਾ ਇਸੇ ਗੱਲਾਂ ਦਾ ਨਤੀਜਾ ਹੈ।
ਜੀ, ਪਰ ਪੰਜਾਬ ਸਰਕਾਰ ਨੇ ਕੱਲ ਦਸ ਲੱਖ ਦਾ ਬੀਮਾ ਯੋਜਨਾ ਕੀਤੀ, ਪਰ ਬਜਟ 'ਚ ਕੋਈ ਪੈਸਾ ਨਹੀਂ ਸੀ ਰੱਖਿਆ। ਲੱਗਦਾ ਕਿ ਸਕੀਮ ਕਾਮਯਾਬ ਹੋ ਜੂ?
ਗੱਲ ਇਹ, ਉਹਨਾਂ ਦੀ ਕੋਈ ਸਕੀਮ ਕਾਮਯਾਬ ਹੋਈ ਹੈ ਹਾਲੇ ਤੱਕ? ਉਹਨਾਂ ਦਾ ਹਜ਼ਾਰ ਰੁਪਈਆ ਦੇਣ ਦਾ ਵੀ ਕਿਹਾ ਸੀਗਾ, ਵਾਅਦਾ ਕੀਤਾ ਸੀਗਾ, ਆਇਆ ਮਹਿਲਾਵਾਂ ਨੂੰ? ਉਹ ਤਾਂ ਉਹਨਾਂ ਨੇ ਦੋ ਹਜ਼ਾਰ ਬਾਈ ਦਾ ਵਾਅਦਾ ਕੀਤਾ ਹੈਗਾ, ਅੱਜ ਪੱਚੀ ਹੋ ਗਈ ਹੈ। ਤੁਸੀਂ ਪੁੱਛੋ ਤਾਂ ਸਹੀ। ਤੇ ਜਿਹੜਾ ਹੁਣ ਜਿਹੜਾ ਉਹਨਾਂ ਨੇ ਕੀਤਾ, ਉਹਦਾ ਸਿਰਫ ਗੱਪਾਂ ਦਾ ਕੜਾਹ ਹੈ ਉਹਨਾਂ ਦਾ, ਠੀਕ ਹੈ ਨਾ? ਤੇ ਉਹਦੇ ਵਿੱਚ ਹੁਣ ਆਉਣ ਵਾਲੇ ਸਮੇਂ ਤੇ ਕਿੰਨਾ ਕੁ ਗਰਾਊਂਡ ਤੇ ਜਾਂਦੀ ਹੈ, ਕੁਐਸਚਨ ਮਾਰਕ ਹੈ। ਤੇ ਜੇ ਉਹਨਾਂ ਨੇ ਇਹੀ ਕਰਨਾ ਸੀਗਾ ਤੇ ਆਯੁਸ਼ਮਾਨ ਭਾਰਤ ਚ ਕਿਉਂ ਨਹੀਂ ਕੰਟਰੀਬਿਊਟ ਕੀਤਾ ਉਹਨਾਂ ਨੇ?
ਆਲਰੇਡੀ ਪੰਜ ਲੱਖ ਦਾ ਉੱਤੇ ਸੀਗਾ।
ਹਾਂ। ਉਹ ਤੁਸੀਂ ਤੁਸੀਂ ਜਿਹੜਾ ਹੈਗਾ ਕਿ ਜਿਹੜਾ ਪੰਜ ਲੱਖ ਦੀ ਸਕੀਮ ਗਵਰਨਮੈਂਟ ਆਫ ਇੰਡੀਆ ਦੀ ਸੀਗੀ, ਉਹਦੇ ਚ ਕੰਟਰੀਬਿਊਟ ਕਰਦੇ ਤੇ ਅੱਜ ਮੇਜਰ ਰਿਲੀਫ ਹੁੰਦਾ। ਅਸੀਂ ਕਹਿੰਦੇ ਕਿ ਅਸੀਂ ਆਪਣਾ ਕਰਨਾ, ਆਪਣੀ ਡਫਲੀ ਅਲੱਗ ਵਜਾਣੀ ਹੈ। ਗੱਲ ਤਾਂ ਇਸ ਗੱਲ ਦੀ ਹੈ ਮਾਨ ਸਾਹਿਬ ਦੀ।
ਸਰ, ਦੋ ਹਜ਼ਾਰ ਸਤਾਈ।